ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel ਤੇ ਜੀ। ਅੱਜ ਦੀ ਜੋ ਆਪਾਂ ਵੀਡੀਓ ਲੈ ਕੇ ਆਏ ਜੇ, ਜਰਸੀ ਵੈੜ ਦੀ ਲੈ ਕੇ ਆਏ ਜੇ, ਬਿਲਕੁਲ ਤਾਜ਼ੀ ਸੂਈ ਜੇ। ਪੂਰੀ ਜਾਣਕਾਰੀ ਇਸ ਵੈੜ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਇਸ ਵੀਡੀਓ ਰਾਹੀਂ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ, ਰੇਟ ਵੀ ਇਸ ਵੈੜ ਦਾ ਬਿਲਕੁਲ ਜਾਇਜ਼ ਹੋਏਗਾ ਜੀ। ਵੀਡੀਓ ਦੇਖਣ ਤੋਂ ਪਹਿਲਾਂ ਜੋ ਮੇਰੇ ਵੀਰ ਇਸ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਲਓ ਜੀ, ਬਿਲਕੁਲ ਤਾਜ਼ੀ ਸੂਈ ਜੇ ਵੈੜ ਏ, ਜੇਰ ਪਾਤੀ ਜੇ, ਦੇਖ ਸਕਦੇ ਜੇ। ਲਓ, ਜਰਸੀ ਵੈੜ ਜੇ। ਫੇਸ ਕੁਆਲਿਟੀ ਚੈੱਕ ਕਰ ਸਕਦੇ ਨੇੜੇ ਤੋਂ, ਬਹੁਤ ਹੀ ਫੇਸ ਕੁਆਲਿਟੀ ਜੇ ਤੇ ਬਹੁਤ ਵਧੀਆ ਥਣ ਭਾਂਡੇ ਦੀ ਜੀ। ਲਓ, ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਤੇ ਪੂਰੇ ਵਿੱਥੀ ਤੇ ਗੈਪ ਤੇ ਦੇਖ ਸਕਦੇ ਜੀ। ਲਓ, ਤੇ ਬਿਲਕੁਲ ਤਾਜ਼ੀ ਸੂਈ ਜੇ ਵੈੜ, ਚੱਡਾ ਵੀ ਚੈੱਕ ਕਰ ਸਕਦੇ ਪਿੱਛੇ ਤੋਂ ਜੀ। ਬਹੁਤ ਵਧੀਆ ਚੱਡੇ ਦੀ ਤਿਆਰੀ ਕਰਕੇ ਫੇਰ ਇਹ ਵੈੜ ਸੂਈ ਜੇ। ਲਓ, ਤੇ ਪਿੱਛੇ ਬੱਚਾ ਜੋ ਇਸ ਦੇ ਉਹ ਵੱਛਾ ਜੇ, ਦੇਖ ਸਕਦੇ ਜੇ। ਲਓ, ਬਿਲਕੁਲ ਗਿੱਲਾ ਨਾੜੂ ਇਸ ਤਰ੍ਹਾਂ ਨਾਲ। ਲਓ, ਦੂਸਰਾ ਸੂਆ ਵੈੜ ਸੂਈ ਜੇ। ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਜਿਹੜਾ ਉਹ ਜਿੰਨਾ ਵੀਰਾਂ ਕੋਲ ਆਪਾਂ ਵੈੜ ਲਈ ਆ, ਉਹ 10-11 ਲੀਟਰ ਦਾ ਕਹਿੰਦੇ ਆ। ਬਾਕੀ ਵੀਰ ਜੀ ਤੁਸੀਂ ਆਪਣੇ ਨਰਕ ਪਰਖ ਨਾਲ ਵੇਖ ਸਕਦੇ ਜੀ ਕਿ ਵੈੜ ਨੇ ਚੱਡੇ ਦੀ ਤਿਆਰੀ ਜਿਹੜੀ ਬਹੁਤ ਵਧੀਆ ਕੀਤੀ ਆ। ਬਾਕੀ ਜਿਹੜਾ ਦੁੱਧ ਆਪਾਂ ਦੱਸ ਦਿੰਦੇ ਆ, ਉਹ ਆਪਾਂ ਨੂੰ ਜਿੱਦਾਂ ਪਿੱਛੋਂ ਦੱਸਿਆ ਹੁੰਦਾ ਕਿਸੇ ਨੇ, ਉਸੇ ਹਿਸਾਬ ਨਾਲ ਆਪਾਂ ਦੱਸ ਦਿੰਦੇ ਜੀ। ਬਾਕੀ ਵੀਰ ਜੀ ਤੁਸੀਂ ਆਪਣਾ ਆਈਡੀਆ ਲਾ ਲਿਆ ਕਰੋ। ਵੈੜ ਕਾਫੀ ਕੁਆਲਿਟੀ ਵਾਲੀ ਜੇ, ਦੂਸਰਾ ਸੂਆ ਵੈੜ ਸੂਈ ਜੇ। ਘਰ ਰੱਖਣ ਵਾਸਤੇ ਵੈੜ ਇਹ ਬਹੁਤ ਜ਼ਿਆਦਾ ਵਧੀਆ ਜੇ। ਬਾਕੀ ਵੀਰ ਜੀ ਤੁਹਾਨੂੰ ਪਤਾ ਗਰਮੀ ਵੈੜਾਂ ਬਿਲਕੁਲ ਨਹੀਂ ਮਨਾਉਂਦੀਆਂ ਤੇ ਦੁੱਧ ਦੀ ਡਿਫੈਂਡ ਹੈ ਉਹ ਵੀ ਕਾਫੀ ਵਧੀਆ ਹੁੰਦੀ ਇਹਨਾਂ ਵੈੜਾਂ ਦੀ, ਦੇਖ ਸਕਦੇ ਜੀ। ਲਓ, ਤੁਹਾਨੂੰ ਚੱਡਾ ਫੇਰ ਤੋਂ ਚੈੱਕ ਕਰਾ ਦੀ ਪਿੱਛੇ ਤੋਂ ਜੀ। ਬਹੁਤ ਹੀ ਵਧੀਆ ਥਣ ਭਾਂਡੇ ਦੀ ਵੈੜ ਜੀ। ਲਓ, ਤੇ ਬਿਲਕੁਲ ਤਾਜ਼ੀ ਸੂਈ ਜੀ। ਬਾਕੀ ਜੇਕਰ ਕਿਸੇ ਵੀਰ ਦੇ ਵੈੜ ਪਸੰਦ ਆਉਂਦੀ ਆ, ਤੁਸੀਂ ਇੱਥੇ ਆਓ, ਇਸ ਵੈੜ ਦੀ ਚੁਆਈ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਪਾਸ ਕਰਕੇ ਤੁਸੀਂ ਫੇਰ ਲੈ ਕੇ ਜਾ ਸਕਦੇ ਜੀ। ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀ ਆ, ਉਹ ਆਪਣੀ ਥਣਾਂ ਦੀ ਪੂਰੀ ਗਰੰਟੀ ਹੈਗੀ ਜੀ, ਵੀ ਤੁਸੀਂ ਆਪਣੇ ਕੋਲੋਂ ਹੀ ਵੈੜ ਖਰੀਦ ਸਕਦੇ ਜੀ। ਐਡਰੈਸ ਵੀ ਜੀ ਨੋਟ ਕਰ ਲਓ ਜੀ, ਪਿੰਡ ਹੈ ਆਪਣਾ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀ ਨੋਟ ਕਰ ਲਓ ਜੀ, 9815580262। ਮੁੱਲ ਦੀ ਜੇਕਰ ਗੱਲ ਕਰੀਏ, ਮੁੱਲ ਭਾਵੇਂ 45 ਕਰੀਏ, 46 ਕਰੀਏ, ਵੈੜ ਤਾਂ ਵੀ ਵਿਕਦੀ ਹੈ, 42 ਕਰੀਏ ਤਾਂ ਵੀ ਵਿਕਦੀ ਆ, ਪਰ ਆਪਾਂ ਤੁਹਾਨੂੰ ਬਿਲਕੁਲ ਹੀ ਜਾਇਜ਼ ਕੀਮਤ ਦੇ ਵਿੱਚ ਵੈੜ ਇਹ ਦੇ ਦੇਣੀ ਜੀ। ਸਿਰਫ ਤੁਹਾਨੂੰ 40,000 ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। 40,000 ਰੁਪਇਆ ਵੀਰ ਜੀ ਰੇਟ ਹੈ ਜੋ ਉਹ ਫਿਕਸ ਹੋਏਗਾ ਜੀ।
ਲਓ, ਦੇਖ ਸਕਦੇ ਵੈੜ ਬਹੁਤ ਜ਼ਿਆਦਾ ਕੁਆਲਿਟੀ ਹੈ। ਦੂਸਰਾ ਸੂਆ ਵੈੜ ਸੂਈ ਜੇ ਤੇ ਪਿੱਛੇ ਬੱਚਾ ਜੋ ਇਸ ਦੇ ਵੱਛਾ ਜੇ। ਵੈੜ ਕਾਫੀ ਕੁਆਲਿਟੀ ਵਾਲੀ ਜੇ। ਲਓ ਜੀ। ਆਪਣੇ ਕੋਲ ਵੀ ਜੀ ਹਰ ਵਕਤ ਇਸ ਤਰ੍ਹਾਂ ਦੀਆਂ ਸੱਜਣਾ ਸੂਈਆਂ ਵੈੜਾਂ ਮਿਲਦੀਆਂ ਜੀ ਤੇ ਗੱਬਣਾ ਤਿਆਰ ਵੈੜਾਂ ਮਿਲਦੀਆਂ ਜੀ। ਕੋਈ ਵੀਰ ਕਦੇ ਵੀ ਸੰਪਰਕ ਕਰ ਸਕਦਾ ਜੀ ਤੇ ਆਪਣੇ ਕੋਲੋਂ ਇਸ ਤਰ੍ਹਾਂ ਹੀ ਵੈੜਾਂ ਖਰੀਦ ਸਕਦਾ ਜੀ। ਲਓ ਜੀ। ਪੂਰੀ ਵੀਡੀਓ ਵੇਖਣ ਲਈ ਵੀ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ Shera dairy Farm ਤੇ, ਉਹ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲਾਂ ਤੁਸੀਂ ਚੈਨਲ ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਜੀ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।